ਪੰਜਾਬ ਕਾਂਗਰਸ ਨੇ ਮੰਗਲਵਾਰ ਨੂੰ ਚੰਡੀਗੜ੍ਹ ਵਿਖੇ ਪ੍ਰੈਸ ਕਾਨਫਰੰਸ ਨੂੰ ਸੰਬੋਧਿਤ ਕੀਤਾ। ਪੰਜਾਬ ਕਾਂਗਰਸ ਦੇ ਪ੍ਰਧਾਨ ਪ੍ਰਤਾਪ ਸਿੰਘ ਬਾਜਵਾ ਤੇ ਪੰਜਾਬ ਕਾਂਗਰਸ ਮਸਲਿਆਂ ਦੇ ਇੰਚਾਰਜ ਸ਼ਕੀਲ ਅਹਿਮਦ ਦੀ ਅਗਵਾਈ ਵਿੱਚ ਪੰਜਾਬ ਕਾਂਗਰਸ ਦੀ ਇਹ ਬੈਠਕ ਹੋਈ, ਜਿਸ ਵਿੱਚ ਕਾਂਗਰਸ ਨੇ ਪੰਜਾਬ ਸਰਕਾਰ ਨੂੰ ਕਈ ਅਹਿਮ ਮੁੱਦਿਆਂ ਤੇ ਘੇਰਿਆ। ਸਭ ਤੋਂ ਵੱਧ ਬਾਜਵਾ ਬਾਦਲ ਦੇ ਅਫਸਰਸ਼ਾਹੀ ਬਿਆਨ ਤੇ ਭੜਕੇ। ਬਾਜਵਾ ਨੇ ਕਿਹਾ ਕਿ ਜੇਕਰ ਅਫਸਰ ਕੰਮ ਨਹੀਂ ਕਰਦੇ ਤਾਂ ਬਾਦਲ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ। ਦੱਸ ਦਈਏ ਕਿ ਬੀਤੇ ਦਿਨ ਸੀਐਮ ਬਾਦਲ ਨੇ ਇਹ ਕਬੂਲਿਆ ਸੀ ਕਿ ਸੂਬੇ ਦੇ ਅਫਸਰ ਕੰਮ ਕਰਨ ਦੀ ਬਜਾਏ ਪੈਸੇ ਇਕੱਠੇ ਕਰਨ ਤੇ ਲੱਗੇ ਹੋਏ ਨੇ।
ओपनली तस्लीम करना कि मेरी ब्यूरोक्रेसी मेरे कहने में अफसरशाही नहीं है, मोस्ट करप्ट है, और उसने ये जिक्र किया कि पैसे इकट्ठे करने के बावजूद ये करते कुछ नहीं। तो हम मांग करते हैं साहब प्रकाश सिंह बादल जी, ब्यूरोक्रेसी ईमानदार रहनी, ईमानदार और ब्यूरोक्रेसी करप्ट होनी, वो अपने चीफ मिनिस्टर की जो दिखाया हुआ रास्ता उस पर चलती है। सो इस बात पर हम चाहते हैं कि Prakash Singh Badal should either step down or should pull up his pants। चलो पैंट्स नहीं तो पजामा तो होगा ही।
ਕਾਂਗਰਸ ਦੀ ਇਸ ਬੈਠਕ ਵਿੱਚ ਨਸ਼ਿਆਂ ਦਾ ਮੁੱਦਾ ਵੀ ਕਾਫੀ ਗਰਮਾਇਆ ਰਿਹਾ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਕਾਂਗਰਸ ਵੱਲੋਂ ਡਰੱਗ ਮਾਮਲੇ ਵਿੱਚ ਸੀਬੀਆਈ ਜਾਂਚ ਦੀ ਮੰਗ ਕੀਤੀ ਗਈ। ਕਾਂਗਰਸ ਪ੍ਰਧਾਨ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਉਹ ਨਸ਼ਿਆਂ ਦੇ ਮੁੱਦੇ ਨੂੰ ਸੁਪਰੀਮ ਕੋਰਟ ਤੱਕ ਲੈ ਕੇ ਜਾਣਗੇ।
ਪਾਰਲੀਮੈਂਟ 'ਚ ਸਾਰਿਆਂ ਨਾਲੋਂ ਵੱਡਾ ਮੁੱਦਾ ਅੱਜ ਸਾਹਿਬ ਪ੍ਰਕਾਸ਼ ਸਿੰਘ ਨੇ ਤੇ ਬੀਜੇਪੀ ਨੇ ਤਸਲੀਮ ਕੀਤਾ ਕਿ ਡਰੱਗਸ ਦਾ ਮੁੱਦਾ ਸੀ। ਸੋ ਇਹਦਾ ਨਿਚੋੜ ਪਾਣੀ ਦਾ ਪਾਣੀ ਕਰਨ ਵਾਸਤੇ ਤੇ ਦੁੱਧ ਦਾ ਦੁੱਧ ਕਰਨ ਵਾਸਤੇ ਅਸੀਂ ਸੁਪਰੀਮ ਕੋਰਟ 'ਚ ਜਾਵਾਂਗੇ। ਸਾਡੀ ਕਮਿਟਮੈਂਟ ਹੈ ਪਾਰਟੀ ਦੀ ਇਸ ਦੇ ਖਿਲਾਫ। ਅਸੀਂ ਅਜੇ ਵੀ ਉਸ ਗੱਲ ਤੇ ਅੜੇ ਹਾਂ ਕਿ ਸੀਬੀਆਈ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਜਿਹੜੇ ਵੱਡੇ ਡਰੱਗ ਡੀਲਰਸ ਨੇ ਉਹ ਅਜੇ ਵੀ ਇਹ ਸਰਕਾਰ ਨੇ ਬਕਾਇਦਾ ਤੌਰ ਬਚਾ ਕੇ ਰੱਖੇ ਨੇ। ਸਮਾਲ ਪੈਡਲਰਸ ਉਹ ਫੜੇ ਗਏ 2-4 ਹਜ਼ਾਰ, ਜਾਂ ਨਸ਼ਾ ਖਾਣ ਵਾਲੇ ਫੜੇ ਨੇ ਜਾਂ ਛੋਟਾ ਨਸ਼ਾ ਵੇਚਣ ਵਾਲੇ ਫੜੇ।